ਗੁਰੂ ਗੋਬਿੰਦ ਸਿੰਘ ਜੀ ਦੇ ਪੜਦਾਦਾ ਜੀ ਦਾ ਕੀ ਨਾਮ ਸੀ? ਗੁਰੂ ਗੋਬਿੰਦ ਸਿੰਘ ਜੀ ਦੇ ਪੜਦਾਦਾ ਜੀ ਦਾ ਕੀ ਨਾਮ ਸੀ? ਜੀ ਪ੍ਰਜੋਤ ਸਿੰਘ ਜੀ ਤੇ ਨੇਹਾ ਦੋਨਾਂ ਹੱਥ ਖੜੇ ਕੀਤੇ ਨੇ। ਤੇ ਨੇਹਾ ਜੀ, ਤੁਸੀਂ ਦੱਸੋ ਜੀ, ਪੜਦਾਦਾ ਜੀ ਦਾ ਕੀ ਨਾਮ ਸੀ?
ਗੁਰੂ ਅਰਜਨ ਸਾਹਿਬ ਜੀ।
ਗੁਰੂ ਅਰਜਨ ਸਾਹਿਬ ਜੀ, ਬਿਲਕੁਲ ਸਹੀ ਜਵਾਬ ਜੀ, ਗੁਰੂ ਅਰਜਨ ਸਾਹਿਬ ਜੀ।
ਜੀ। ਅਰਜਨ ਸਾਹਿਬ ਜੀ।
ਅਗਲਾ ਸਵਾਲ ਜੀ, ਗੁਰੂ ਗੋਬਿੰਦ ਸਿੰਘ ਜੀ ਆਏ ਸਨ ਜੀ ਪੌਂਟਾ ਸਾਹਿਬ। ਇਸ ਸਮੇਂ ਜਿਸ ਥਾਂ ਤੇ ਆਪਾਂ ਖੜੇ ਹਾਂ, ਇਹ ਹੈ ਜੀ ਗੁਰਦੁਆਰਾ ਪੌਂਟਾ ਸਾਹਿਬ।
ਹਾਂਜੀ।
ਇਸ ਥਾਂ ਤੇ ਜਦ ਗੁਰੂ ਗੋਬਿੰਦ ਸਿੰਘ ਜੀ ਆਏ ਸਨ, ਗੁਰੂ ਗੋਬਿੰਦ ਸਿੰਘ ਜੀ ਕਿਹਦੇ ਕਹਿਣ ਤੇ ਇਸ ਥਾਂ ਤੇ ਆਏ ਸੀ? ਕਿਹੜਾ ਰਾਜਾ ਸੀ ਜਿਹਨੇ ਬੇਨਤੀ ਕੀਤੀ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸਨ? ਉਸ ਰਾਜੇ ਦਾ ਨਾਮ ਦੱਸਣਾ ਹੈ। ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਦੋਨਾਂ ਹੱਥ ਖੜੇ ਕੀਤੇ ਨੇ। ਤੇ ਪ੍ਰਜੋਤ ਸਿੰਘ ਜੀ। ਜੀ।
ਮੇਦਨੀ ਪ੍ਰਕਾਸ਼।
ਰਾਜਾ ਮੇਦਨੀ ਰਾਜਾ ਮੇਦਨੀ ਪ੍ਰਕਾਸ਼ ਜੀ, ਉਹਨਾਂ ਨੇ ਬੇਨਤੀ ਕੀਤੀ ਸੀ।
ਮੇਦਨੀ ਪ੍ਰਕਾਸ਼। ਜੀ।
ਠੀਕ ਹੈ, ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਜੀ, ਪੌਂਟਾ ਸਾਹਿਬ ਵਿਖੇ ਚਾਰ ਸਾਹਿਬਜ਼ਾਦਿਆਂ ਵਿੱਚੋਂ ਇੱਕ ਸਾਹਿਬਜ਼ਾਦੇ ਦਾ ਜਨਮ ਹੋਇਆ ਸੀ।
ਜੀ।
ਆਪ ਜੀ ਨੇ ਇਹ ਦੱਸਣਾ ਹੈ ਉਹ ਸਾਹਿਬਜ਼ਾਦੇ ਦਾ ਕੀ ਨਾਮ ਸੀ। ਚਾਰ ਸਾਹਿਬਜ਼ਾਦਿਆਂ ਵਿੱਚੋਂ ਇੱਕ ਸਾਹਿਬਜ਼ਾਦੇ ਦਾ ਜਨਮ ਹੋਇਆ ਸੀਗਾ ਜੀ ਪੌਂਟਾ ਸਾਹਿਬ ਵਿਖੇ। ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਜਿਹੜੇ ਜਿਹੜੇ ਇਸ ਥਾਂ ਤੇ ਆ ਕੇ ਦਰਸ਼ਨ ਕਰ ਚੁੱਕੇ ਨੇ, ਉਹ ਵੀ ਦੱਸ ਸਕਦੇ ਹਨ ਜੀ। ਹਾਂਜੀ, ਕੌਣ ਦੱਸੂਗਾ ਜੀ?
ਜੀ।
ਨੇਹਾ, ਪ੍ਰਭਜੋਤ ਦੋਨਾਂ ਹੱਥ ਖੜੇ ਕੀਤੇ ਨੇ ਜੀ। ਤੇ ਪ੍ਰਜੋਤ ਸਿੰਘ ਜੀ ਨੂੰ ਮੌਕਾ ਦਿੱਤਾ ਜਾਏ। ਪ੍ਰਜੋਤ ਸਿੰਘ ਜੀ।
ਬਾਬਾ ਅਜੀਤ ਸਿੰਘ ਜੀ।
ਬਾਬਾ
ਅਜੀਤ
ਅਜੀਤ ਸਿੰਘ
ਅਜੀਤ ਸਿੰਘ ਜੀ, ਬਿਲਕੁਲ ਸਹੀ ਜਵਾਬ ਹੈ ਜੀ, ਬਾਬਾ ਅਜੀਤ ਸਿੰਘ ਜੀ।
ਸਿੰਘ ਜੀ। ਜੀ।
ਅਗਲਾ ਸਵਾਲ ਜੀ, ਬਾਬਾ ਫਤਿਹ ਸਿੰਘ ਜੀ, ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਜਨਮ ਕਿੱਥੇ ਹੋਇਆ ਸੀ?
ਹਾਂਜੀ।
ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਜਨਮ ਕਿੱਥੇ ਹੋਇਆ ਸੀ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਕੁਝ ਵੀਰ ਭੈਣ ਕਹਿੰਦੇ ਜਵਾਬ ਜਲਦੀ ਮਿਲਦਾ ਹੈ, ਟਾਈਪ ਕਰਨ ਦਾ ਇੱਕ ਟਾਈਮ ਲੱਗ ਜਾਂਦਾ ਹੈ। ਉਹਨਾਂ ਨੂੰ ਅਸੀਂ ਪਹਿਲੇ ਹੀ ਬੇਨਤੀ ਕਰ ਚੁੱਕੇ ਹਾਂ ਕਿ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਵੀ ਜਵਾਬ ਦੇ ਸਕਦੇ ਹੋ। ਤੇ ਕੌਣ ਦੱਸੂਗਾ ਜੀ?
ਜੀ।
ਤੇ ਨੇਹਾ ਜੀ। ਜੀ ਨੇਹਾ ਜੀ, ਕਿੱਥੇ ਹੋਇਆ ਜਨਮ?
ਗੁਰੂ ਕਾ ਮਹਿਲ ਜੀ।
ਗੁਰੂ ਕਾ ਮਹਿਲ ਅਨੰਦਪੁਰ ਸਾਹਿਬ, ਬਿਲਕੁਲ ਸਹੀ ਜਵਾਬ ਹੈ ਜੀ।
ਜੀ।
ਗੁਰੂ ਕਾ ਮਹਿਲ
ਅਨ ਅਨੰਦਪੁਰ
ਸ੍ਰੀ
ਅਨੰਦਪੁਰ ਸਾਹਿਬ ਵਿਖੇ ਹੋਇਆ ਸੀ ਛੋਟੇ ਸਾਹਿਬਜ਼ਾਦੇ।
ਸਾਹਿਬ।
ਛੋਟੇ ਸਾਹਿਬਜ਼ਾਦੇ ਦੇਖੋ, ਬਾਬਾ ਅਜੀਤ ਸਿੰਘ ਦਾ ਜਨਮ ਕਿੱਥੇ ਹੋਇਆ ਜੀ? ਪੌਂਟਾ ਸਾਹਿਬ। ਤੇ ਉਸ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹਨਾਂ ਤਿੰਨਾਂ ਦਾ ਜਨਮ ਹੋਇਆ ਸੀਗਾ ਜੀ ਗੁਰੂ ਕੇ ਮਹਿਲ ਅਨੰਦਪੁਰ ਸਾਹਿਬ।
ਹਾਂਜੀ। ਸ਼੍ਰੀ ਅਨੰਦਪੁਰ ਸਾਹਿਬ।
ਬਿਲਕੁਲ ਸਹੀ ਜਵਾਬ ਹੈ ਜੀ। ਬਾਬਾ ਗੁਰਦਿੱਤਾ ਜੀ ਦੇ ਉਸ ਭਾਈ ਦਾ ਨਾਮ ਦੱਸੋ ਜਿਨ੍ਹਾਂ ਦੀ ਅਕਾਲ ਚਲਾਣਾ ਸਮੇਂ ਉਮਰ ਨੌ ਸਾਲ ਦੀ ਸੀ। ਬਾਬਾ ਗੁਰਦਿੱਤਾ ਜੀ ਦੇ ਉਸ ਭਾਈ ਦਾ ਨਾਮ ਦੱਸੋ ਜਿਨ੍ਹਾਂ ਦੀ ਅਕਾਲ ਚਲਾਣਾ ਸਮੇਂ ਉਮਰ ਨੌ ਸਾਲ ਦੀ ਸੀ। ਤੇ ਵੱਧ ਤੋਂ ਵੱਧ ਵੀਰਾਂ ਨੂੰ ਇਹਦੇ ਜਵਾਬ ਪਤਾ ਹੋਣਾ ਚਾਹੀਦਾ, ਕਿਉਂਕਿ ਇਸ ਥਾਂ ਤੇ ਤਕਰੀਬਨ ਹਰ ਕੋਈ ਗਿਆ, ਹਰ ਕੋਈ ਗਿਆ। ਜੇ ਇਤਿਹਾਸ ਪੜ੍ਹਿਆ ਹੋਵੇਗਾ ਤੇ ਜ਼ਰੂਰ ਪਤਾ ਹੋਏਗਾ। ਤੇ ਨੇਹਾ ਹੀ ਦੱਸਣ। ਪ੍ਰਜੋਤ ਸਿੰਘ ਜੀ ਦੋਨੋਂ ਹੱਥ ਖੜੇ ਕੀਤੇ ਨੇ। ਚਲੋ ਪ੍ਰਜੋਤ ਸਿੰਘ ਜੀ ਨੂੰ ਮੌਕਾ ਦਿੰਦੇ ਹਾਂ।
ਬਾਬਾ ਅਟਲ ਰਾਏ ਜੀ।
ਬਾਬਾ ਅਟਲ ਰਾਏ ਜੀ।
ਅਟਲ ਰਾਏ।
ਅੱਛਾ, ਬਾਬਾ ਅਟਲ ਰਾਏ ਜੀ ਤੋਂ ਹੁਣ ਦੱਸੋ ਉਹ ਕਿਹੜਾ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਜਿਹਦੇ ਦਰਸ਼ਨ ਤਕਰੀਬਨ ਸਾਰਿਆਂ ਨੇ ਕੀਤੇ ਹੋਣਗੇ, ਕਿੱਥੇ ਹੈ ਦੱਸੋ ਜੀ? ਬਾਬਾ ਅਟਲ ਰਾਏ ਜੀ ਦੱਸੋ ਜੀ।
ਅੰਮ੍ਰਿਤਸਰ ਵਿਖੇ।
ਅੰਮ੍ਰਿਤਸਰ ਨੌ ਮੰਜ਼ਲਾ ਗੁਰਦੁਆਰਾ ਸਾਹਿਬ ਹੈ ਜੀ, ਆਪਾਂ ਦਰਸ਼ਨ ਕੀਤੇ ਸੀਗੇ, ਉੱਥੇ ਇਤਿਹਾਸ ਵੀ ਲਿਖਿਆ ਹੋਇਆ ਹੈ।
ਜੀ।
ਸੋ ਵੀਰੋ ਬੇਨਤੀ ਹੈ, ਜਦੋਂ ਵੀ ਕਿਸੇ ਧਾਰਮਿਕ ਸਥਲ ਤੇ ਜਾਂਦੇ ਆ, ਉੱਥੇ ਇਤਿਹਾਸ ਜ਼ਰੂਰ ਪੜ੍ਹਿਆ ਕਰੋ।
ਹਾਂਜੀ। ਬਿਲਕੁਲ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਕੀ ਨਾਮ ਸੀ? ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਜਵਾਬ ਪਤਾ ਹੈ, ਕਮੈਂਟਾਂ ਵਿੱਚ ਜਵਾਬ ਦੇ ਸਕਦੇ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਕੀ ਨਾਮ ਸੀ ਜੀ?
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਨਾਮ ਸੀ ਜੀ ਮਾਤਾ ਹਰਦੇਈ ਜੀ।
ਮਾਤਾ ਹਰਦੇਈ ਜੀ, ਬਿਲਕੁਲ ਸਹੀ ਜਵਾਬ ਹੈ ਜੀ।
ਹਰਦੇਈ ਜੀ।
ਗੁਰੂ ਤੇਗ ਬਹਾਦਰ ਸਾਹਿਬ ਨਾਨੀ ਦਾ ਨਾਮ ਮਾਤਾ ਹਰਦੇਈ ਜੀ। ਨਾਲ ਇਹ ਵੀ ਦੱਸ ਦਿਓ ਕਿ ਨਾਨਾ ਜੀ ਦਾ ਕੀ ਨਾਮ ਸੀ?
ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨਾ ਜੀ ਦਾ ਨਾਮ। ਜੀ ਪ੍ਰਜੋਤ ਸਿੰਘ ਜੀ।
ਭਾਈ ਹਰੀ ਚੰਦ ਜੀ।
ਭਾਈ
ਹਰੀ ਚੰਦ ਜੀ।
ਹਰੀਚੰਦ।
ਭਾਈ ਹਰੀ ਚੰਦ ਜੀ, ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦਾ ਜੀ ਅਤੇ ਦਾਦੀ ਜੀ ਦੋਨਾਂ ਨਾਮ ਦੱਸਣਾ ਆਪ ਜੀ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦਾ ਜੀ ਅਤੇ ਦਾਦੀ ਜੀ ਦਾ ਕੀ ਨਾਮ ਸੀ? ਜੀ ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਭਾਈ, ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਨੇਹਾ ਨੇ ਪਹਿਲਾਂ ਹੱਥ ਖੜਾ ਕੀਤਾ ਸੀ, ਇੱਕ ਨਾਮ ਜਿਹੜਾ ਹੈ ਨੇਹਾ ਹੀ ਦੱਸ ਦੇਣਗੇ, ਦੂਜਾ ਨਾਮ ਜਿਹੜਾ ਪ੍ਰਜੋਤ ਸਿੰਘ ਦੱਸਣਗੇ। ਕੌਣ ਕੀ ਦੱਸੂਗਾ ਇਹ ਦੱਸੋ ਜੀ ਪਹਿਲੇ ਤੁਸੀਂ।
ਮੈਂ ਦਾਦੀ ਜੀ।
ਮੈਂ ਦਾਦਾ ਜੀ।
ਠੀਕ ਹੈ, ਦੱਸੋ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਾਦੀ ਜੀ ਦਾ ਨਾਮ ਸੀ ਜੀ ਮਾਤਾ ਗੰਗਾ ਜੀ।
ਓਕੇ,
ਅਤੇ ਦਾਦਾ ਜੀ ਦਾ ਨਾਮ ਸੀ ਸ੍ਰੀ ਗੁਰੂ ਅਰ- ਅਰਜਨ ਦੇਵ ਜੀ।
ਹਾਂ, ਸ੍ਰੀ ਗੁਰੂ ਅਰਜਨ ਸਾਹਿਬ ਜੀ ਤੇ ਮਾਤਾ ਗੰਗਾ ਜੀ, ਬਿਲਕੁਲ ਸਹੀ ਜਵਾਬ ਹੈ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਨਕਾ ਪਿੰਡ ਕਿੱਥੇ ਹੈ? ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਨਕਾ ਪਿੰਡ। ਜੀ ਨੇਹਾ ਜੀ ਨੇ ਹੱਥ ਖੜਾ ਕੀਤਾ। ਨੇਹਾ ਜੀ। ਜੀ ਹਾਂ, ਬਾਬਾ ਬਕਾਲੇ, ਆਪਣੀ ਸੰਗਤ ਆਪ ਸੰਭਾਲੇ, ਬਿਲਕੁਲ ਜੀ।
ਬਕਾਲਾ ਵਿਖੇ। ਬਿਲਕੁਲ ਜੀ। ਬਾਬਾ ਗੁਰਦਿੱਤਾ ਜੀ ਦਾ ਜਨਮ ਕਿੱਥੇ ਹੋਇਆ ਸੀ? ਅਗਰ ਆਪ ਜੀ ਨੂੰ ਇਸ ਸਵਾਲ ਦਾ ਸਹੀ ਜਵਾਬ ਪਤਾ ਹੈ ਤਾਂ ਜਲਦੀ ਤੋਂ ਜਲਦੀ ਕਮੈਂਟ ਕਰੋ, ਅਗਰ ਨਹੀਂ ਤਾਂ ਕੁਝ ਸੈਕਿੰਡ ਵੇਟ ਕਰੋ, ਜਲਦੀ ਮੈਂ ਤੁਹਾਨੂੰ ਇਸ ਸਵਾਲ ਦਾ ਜਵਾਬ ਦਵਾਂਗੀ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ ਬਾਬਾ ਗੁਰਦਿੱਤਾ ਜੀ ਦਾ ਜਨਮ ਪਿੰਡ ਡਰੋਲੀ ਪਾਈ, ਜ਼ਿਲ੍ਹਾ ਮੋਗਾ ਵਿਖੇ ਹੋਇਆ ਸੀ। ਬਾਬਾ ਗੁਰਦਿੱਤਾ ਜੀ ਦੀ ਸੁਪਤਨੀ ਦਾ ਕੀ ਨਾਮ ਸੀ? ਅਗਰ ਆਪ ਜੀ ਨੂੰ ਇਸ ਸਵਾਲ ਦਾ ਜਵਾਬ ਪਤਾ ਹੈ ਤਾਂ ਕਮੈਂਟ ਕਰੋ। ਵੀਡੀਓ ਵਧੀਆ ਲੱਗੇ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। ਤੇ ਕੁਝ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਬਹੁਤ ਜਲਦੀ ਦਿੰਦੇ ਹੋ ਤੇ ਸਾਨੂੰ ਟਾਈਪ ਕਰਨ ਵਿੱਚ ਟਾਈਮ ਲੱਗਦਾ। ਸੋ ਜਿਵੇਂ ਕਿ ਮੈਂ ਆਪ ਜੀ ਨੂੰ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਵੀ ਇਸ ਸਵਾਲ ਦਾ ਜਵਾਬ ਦੇ ਸਕਦੇ ਹੋ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ ਬਾਬਾ ਗੁਰਦਿੱਤਾ ਜੀ ਦੀ ਸੁਪਤਨੀ ਦਾ ਨਾਮ ਅਨੰਤੀ ਸੀ ਤੇ ਕਿਤੇ ਕਿਤੇ ਆਪਾਂ ਨੂੰ ਨੱਤੀ, ਨਿਹਾਲੋ ਜਾਂ ਫਿਰ ਨਿਹਾਲ ਕੌਰ ਵੀ ਪੜ੍ਹਨ ਨੂੰ ਮਿਲਦਾ ਹੈ। ਤੇ ਮੈਂ ਆਪ ਜੀ ਨੂੰ ਨਾਲ ਹੀ ਦੱਸ ਦਵਾਂ ਕਿ ਬਾਬਾ ਗੁਰਦਿੱਤਾ ਜੀ ਦਾ ਵਿਆਹ ਬਟਾਲਾ ਵਿਖੇ ਹੋਇਆ ਸੀ। ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਬਚਪਨ ਦਾ ਨਾਮ ਸੀ ਜੀ ਲక్ష్ਮਣ ਦਾਸ।
ਅਤੇ ਜਦੋਂ ਉਹਨਾਂ ਨੇ ਵਿੱਦਿਆ ਸਿੱਧੀਆਂ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਦਾ ਨਾਮ ਪਿਆ ਜੀ ਮਾਧੋ ਦਾਸ।
ਮਾਧੋ ਦਾਸ। ਅੱਛਾ, ਉਹਨਾਂ ਦਾ ਨਾਮ ਮਾਧੋ ਦਾਸ ਰੱਖਿਆ ਕਿਹਨੇ ਸੀ, ਇਹ ਯਾਦ ਹੈ ਕਿਸੇ ਨੂੰ? ਕਿਸੇ ਨੂੰ ਪਤਾ ਹੈ ਮਾਧੋ ਦਾਸ ਕਿਹਨੇ ਰੱਖਿਆ ਸੀ?
ਯੈਸ।
ਪ੍ਰਜੋਤ ਸਿੰਘ ਤੁਹਾਨੂੰ ਯਾਦ ਹੈ? ਨੇਹਾ ਜੀ ਤੁਸੀਂ ਦੱਸੋ ਕਿਹਨੇ ਰੱਖਿਆ ਸੀ?
ਔਗੜਨਾਥ ਜੀ ਨੇ ਰੱਖਿਆ ਸੀ, ਜਿਨ੍ਹਾਂ ਨੇ ਉਹਨਾਂ ਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਵਾਈਆਂ ਸੀਆਂ।
ਹਾਂ ਬਿਲਕੁਲ, ਔਗੜਨਾਥ ਜੀ ਨੇ ਰੱਖਿਆ ਸੀਗਾ, ਬਿਲਕੁਲ ਸਹੀ ਜਵਾਬ ਹੈ ਜੀ ਆਪ ਜੀ ਦਾ।
ਜੀ।
ਅੱਛਾ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗੁਰੂ ਗੋਬਿੰਦ ਸਿੰਘ ਜੀ ਨਾਲ ਪਹਿਲੀ ਮੁਲਾਕਾਤ ਕਿੱਥੇ ਹੋਈ ਸੀ? ਕਿੱਥੇ ਮੁਲਾਕਾਤ ਹੋਈ ਸੀ? ਪ੍ਰਜੋਤ ਸਿੰਘ ਦੱਸਣਗੇ।
ਨੰਦੇੜ ਮਹਾਰਾਸ਼ਟਰ ਵਿਖੇ।
ਨੰਦੇੜ ਮਹਾਰਾਸ਼ਟਰ 'ਚ, ਬਿਲਕੁਲ ਸਹੀ ਜਵਾਬ ਹੈ ਜੀ, ਨੰਦੇੜ ਮਹਾਰਾਸ਼ਟਰ ਦੇ ਵਿੱਚ। ਲੋ ਜੀ, ਮੇਰਾ ਹੁਣ ਆਖਰੀ ਸਵਾਲ ਹੈ ਆਪ ਜੀ, ਉੱਥੇ ਤੁਸੀਂ ਦੋਨੋਂ ਗਏ ਹੋਏ ਹੋ, ਇਸ ਲਈ ਤੁਹਾਨੂੰ ਪਤਾ ਹੋਏਗਾ, ਸਵਾਲ ਵੀ ਸਮਝ ਗਏ ਹੋਵੋਗੇ ਤੁਸੀਂ।
ਜੀ।
ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੀ ਰਾਜਧਾਨੀ ਕਿਸ ਸਥਾਨ ਨੂੰ ਬਣਾਏ, ਕਿਸ ਜਗ੍ਹਾ ਨੂੰ ਬਣਾਇਆ ਸੀ? ਤੇ ਪ੍ਰਜੋਤ ਸਿੰਘ ਜੀ ਨੇ ਸ਼ਾਇਦ ਪੂਰਾ ਨਹੀਂ ਪੜ੍ਹਿਆ, ਇਸ ਲਈ ਪੂਰਾ ਪ੍ਰੋਪਰ ਜਵਾਬ ਨਹੀਂ ਦੇ ਪਾਣਗੇ, ਲੇਕਿਨ ਫਿਰ ਵੀ ਦੇਖ ਲੈਣੇ ਦੇ ਪਾਉਂਦੇ ਨਹੀਂ ਦੇ ਪਾਉਂਦੇ। ਜੇ ਨਹੀਂ ਦੇ ਪਾਏ ਤਾਂ ਨਹੀਂ ਜਵਾਬ ਦੇਣਗੇ ਜੀ। ਪ੍ਰਜੋਤ ਜੀ।
ਮੁਖਲੀਸਗੜ੍ਹ ਲੋਹਗੜ੍ਹ, ਜੋ ਕਿ ਹੁਣ ਲੋਹਗੜ੍ਹ ਹੈ, ਪਹਿਲਾਂ ਮੁਖਲੀਸਗੜ੍ਹ ਸੀ।
ਵਾਹ ਜੀ ਵਾਹ, ਮੁਖਲਿਸਗੜ੍ਹ, ਵਾਹ ਜੀ ਵਾਹ। ਨੇਹਾ ਜੀ, ਇਹਨੂੰ ਕੰਪਲੀਟ ਕਰੋ
ਹਾਂਜੀ, ਮੁਖਲੀਸ਼ਗੜ੍ਹ ਦੇ ਕਿਲ੍ਹੇ ਨੂੰ ਆਪਣੀ ਰਾਜਧਾਨੀ ਬਣਾਇਆ ਸੀਗਾ, ਬਟ ਉਸ ਦੀ ਮੁਰੰਮਤ ਕਰਨ ਤੋਂ ਬਾਅਦ ਬੰਦਾ ਸਿੰਘ ਬਹਾਦਰ ਜੀ ਨੇ ਉਸ ਦਾ ਨਾਮ ਬਦਲ ਕੇ ਲੋਹਗੜ੍ਹ ਰੱਖਿਆ ਸੀ ਜੀ।
ਜੀ। ਬਿਲਕੁਲ ਸਹੀ ਜਵਾਬ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਆਦਿ ਗ੍ਰੰਥ ਸਾਹਿਬ ਜੀ ਵਿੱਚ ਕਿਹੜੇ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਦਰਜ ਕੀਤਾ ਗਿਆ? ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਆਦਿ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਹੜੇ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਦਰਜ ਕੀਤਾ ਗਿਆ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ। ਨੇਹਾ ਜੀ, ਪ੍ਰਜੋਤ ਸਿੰਘ ਦੋ- ਦੋਨੋਂ, ਚਲੋ ਜੀ।
ਗੁਰੂ
ਗੁਰੂ ਨੇਹਾ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ, ਧਰਮ ਦੀ ਚਾਦਰ ਗੁਰੂ ਤੇਗ ਬਹਾਦਰ।
ਹਾਂਜੀ, ਗੁਰੂ ਤੇਗ
ਅਗਲਾ ਸਵਾਲ, ਤੇ ਸਵਾਲ ਪੁੱਛਣ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ, ਇਸ ਸਮੇਂ ਅਸੀਂ ਖੜੇ ਹਾਂ ਦੁਨੀਆ ਦੀ ਸਭ ਤੋਂ ਲੰਬੀ ਟਨਲ, ਉਚਾਈ ਤੇ ਬਣੀ ਹੋਈ, ਦਸ ਹਜ਼ਾਰ ਚਾਲੀ ਫੁੱਟ ਦੀ ਉਚਾਈ ਤੇ ਬਣੀ ਹੋਈ ਅਟਲ ਟਨਲ ਦੇ ਕੋਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ।
ਹਾਂਜੀ, ਪਹੁੰਚ ਸਕੇ।
ਅਗਲਾ ਸਵਾਲ ਹੈ ਮੇਰਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਜਿਹੜੇ ਸਿੰਘ ਸ਼ਹੀਦ ਹੋਏ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ, ਉਹਨਾਂ ਸਿੰਘਾਂ ਦਾ ਕੀ ਨਾਮ ਸੀ?
ਹਾਂਜੀ
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਾ ਸ਼ਹਾਦਤ ਹੋਈ, ਉਦੋਂ ਕੁਝ ਸਿੱਖਾਂ ਨੂੰ ਵੀ ਸ਼ਹੀਦ ਕੀਤਾ ਗਿਆ ਸੀਗਾ, ਉਹਨਾਂ ਸਿੱਖਾਂ ਦੇ ਕੀ ਨਾਮ ਸਨ, ਇਹ ਤੁਸੀਂ ਦੱਸਣਾ ਹੈ।
ਜੀ ਜੀ ਜੀ।
ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਪਹਿਲੇ ਇਹ ਦੱਸੋ ਕਿੰਨੇ ਸਿੰਘ ਸ਼ਹੀਦ ਹੋਏ ਸੀਗੇ?
ਤਿੰਨ ਜੀ।
ਤਿੰਨ। ਤਾਂ ਫਿਰ ਆਪ ਜੀ ਮਿਲ ਕੇ ਨਾਮ ਦੱਸ ਸਕਦੇ ਹੋ ਜੀ। ਪਹਿਲੇ ਪ੍ਰਜੋਤ ਸਿੰਘ ਜੀ।
ਭਾਈ ਦਿਆਲਾ ਜੀ,
ਭਾਈ ਦਿਆਲਾ ਜੀ, ਠੀਕ ਹੈ ਜੀ।
ਭਾਈ ਮਤੀ ਦਾਸ ਜੀ,
ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਬਿਲਕੁਲ ਸਹੀ ਜਵਾਬ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ।
ਭਾਈ ਸਤੀ ਦਾਸ ਜੀ।
ਸਤੀ ਦਾਸ
ਹੁਣ ਇਸੇ ਨਾਲ ਜੁੜਿਆ ਹੋਇਆ ਸਵਾਲ ਮੇਰਾ ਹੈ ਕਿ ਭਾਈ ਮਤੀ ਦਾਸ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ? ਭਾਈ ਮਤੀ ਦਾਸ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ, ਇਹ ਆਪ ਜੀ ਨੂੰ ਦੱਸਣਾ ਹੈ। ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਜੀ।
ਭਾਈ ਮਤੀ ਦਾਸ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ ਜੀ? ਦੋਨਾਂ ਹੱਥ ਖੜੇ ਕੀਤੇ ਨੇ ਤੇ ਪ੍ਰਜੋਤ ਸਿੰਘ ਨੂੰ ਮੌਕਾ ਦਿੱਤਾ। ਪ੍ਰਜੋਤ ਜੀ।
ਆਰੇ ਨਾਲ ਚੀਰ ਕੇ।
ਆਰੇ ਨਾਲ ਚੀਰ ਕੇ ਸ਼ਹੀਦ ਕੀਤਾ ਗਿਆ ਸੀ ਭਾਈ ਮਤੀ ਦਾਸ ਜੀ ਨੂੰ, ਠੀਕ ਹੈ ਜੀ।
ਮਤੀ ਦਾਸ ਜੀ।
ਅਗਲਾ ਸਵਾਲ, ਭਾਈ ਸਤੀ ਦਾਸ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ? ਭਾਈ ਸਤੀ ਦਾਸ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ? ਦੋਨਾਂ ਹੱਥ ਖੜੇ ਕੀਤੇ ਨੇ ਤੇ ਨੇਹਾ ਹੀ ਜਵਾਬ ਦੇਣਗੇ ਜੀ। ਨੇਹਾ ਜੀ।
ਰੂੰ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ ਸੀ ਜੀ ਉਹਨਾਂ ਨੂੰ।
ਜੀ, ਰੂਹ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ ਸੀ।
ਜੀ।
ਅਗਲਾ ਸਵਾਲ ਜੀ, ਭਾਈ ਦਿਆਲਾ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ? ਭਾਈ ਦਿਆਲਾ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਕੁਝ ਵੀਰ ਭੈਣ ਕਹਿੰਦੇ ਹਨ ਤੁਸੀਂ ਜਵਾਬ ਜਲਦੀ ਦਿੰਦੇ ਹੋ, ਸਾਨੂੰ ਟਾਈਪ ਕਰਨ ਲੱਗੇ ਟਾਈਮ ਲੱਗ ਜਾਂਦਾ ਹੈ। ਪਹਿਲੇ ਵੀ ਕਈ ਵਾਰ ਦੱਸ ਚੁੱਕੇ ਹਾਂ ਕਿ ਤੁਸੀਂ ਵੀਡੀਓ ਨੂੰ ਪਾਉਜ਼ ਕਰਕੇ ਵੀ ਜਵਾਬ ਦੇ ਸਕਦੇ ਹੋ ਜੀ। ਸੋ ਭਾਈ ਦਿਆਲਾ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀਗਾ ਜੀ? ਜੀ ਨੇਹਾ ਜੀ।
ਦੇਗ ਵਿੱਚ ਉਬਾਲ ਕੇ।
ਹਾਂਜੀ, ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ ਸੀ ਭਾਈ ਦਿਆਲਾ ਜੀ ਨੂੰ।
ਜੀ। ਦਿਆਲਾ ਜੀ।
ਇਸ ਤੋਂ ਬਾਅਦ ਮੇਰਾ ਅਗਲਾ ਸਵਾਲ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਦਾ ਕੀ ਨਾਮ ਸੀ?
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਦਾ ਕੀ ਨਾਮ ਸੀ? ਇਹ ਆਪ ਜੀ ਨੂੰ ਦੱਸਣਾ। ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਦਾ ਕੀ ਨਾਮ ਸੀ? ਤੇ ਕੌਣ ਦੱਸੇਗਾ ਜੀ? ਨੇਹਾ ਜੀ, ਨੇਹਾ ਹੀ ਦੱਸਣਗੇ ਜੀ।
ਹਾਂਜੀ, ਬੀਬੀ ਵੀਰੋ ਜੀ।
ਨੇਹਾ ਜੀ। ਬੀਬੀ ਵੀਰੋ ਜੀ, ਬਿਲਕੁਲ ਸਹੀ ਜਵਾਬ ਹੈ ਜੀ।
ਵੀਰੋ ਜੀ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਕਿੰਨੇ ਰਾਗਾਂ ਵਿੱਚ ਦਰਜ ਹੈ? ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਕਿੰਨੇ ਰਾਗਾਂ ਵਿੱਚ ਦਰਜ ਹੈ? ਦੋਨਾਂ ਹੱਥ ਖੜੇ ਕੀਤੇ ਨੇ ਤੇ ਪ੍ਰਜੋਤ ਸਿੰਘ ਜੀ ਨੂੰ ਮੌਕਾ ਦੇ ਦੇ। ਪ੍ਰਜੋਤ ਸਿੰਘ ਜੀ।
ਪੰਦਰਾਂ ਰਾਗਾਂ 'ਚ।
ਪੰਦਰਾਂ ਰਾਗਾਂ ਵਿੱਚ ਦਰਜ ਹੈ, ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਇਸ ਨਾਲ ਜੁੜਿਆ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਰਾਗਾਂ ਵਿੱਚੋਂ ਇੱਕ ਰਾਗ ਇਹੋ ਜਿਹਾ ਵੀ ਹੈ ਜੋ ਕਿ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹੀ ਵਰਤਿਆ ਹੈ। ਉਹ ਰਾਗ ਕਿਹੜਾ ਹੈ, ਇਹ ਆਪ ਜੀ ਨੇ ਦੱਸਣਾ ਹੈ।
ਜੀ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਰਾਗਾਂ ਵਿੱਚ ਇੱਕ ਰਾਗ ਇਹੋ ਜਿਹਾ ਵੀ ਹੈ ਜੋ ਰਾਗ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਰਤਿਆ ਹੈ।
ਵਰਤਿਆ ਹੈ।
ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ। ਕਿਹੜਾ ਰਾਗ ਹੈ ਜੀ? ਜੀ ਨੇਹਾ ਜੀ, ਨੇਹਾ ਜੀ ਦੱਸਣਗੇ।
ਜੈ ਜੈਵੰਤੀ ਰਾਗ।
ਰਾਗ ਜੈ ਜੈਵੰਤੀ, ਬਿਲਕੁਲ ਸਹੀ ਜਵਾਬ ਹੈ ਜੀ।
ਜੈ ਜੈਵੰਤੀ।
ਅਗਲਾ ਸਵਾਲ ਮੇਰਾ ਆਪ ਜੀ ਨੂੰ ਤੇ ਮੇਰਾ ਇਹ ਆਖਰੀ ਸਵਾਲ ਹੈ ਜੀ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੁਪਤਨੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਹਾਂਜੀ
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੁਪਤਨੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ।
ਜੀ।
ਉਹ ਜਿਹੜੇ ਜਿਹੜੇ ਇਸ ਥਾਂ ਤੇ ਆਏ ਨੇ, ਉਹ ਵੀ ਦੱਸ ਸਕਦੇ ਹਨ ਔਰ ਲੋਕੇਸ਼ਨ ਬਹੁਤ ਜ਼ਿਆਦਾ ਪਿਆਰੀ ਹੈ ਜੀ। ਕੌਣ ਦੱਸੇਗਾ? ਦੋਨਾਂ ਹੱਥ ਖੜੇ ਕੀਤੇ ਨੇ ਤੇ ਮੈਂ ਕਹਿੰਦਾ ਜੀ ਨੇਹਾ ਜੀ ਨੂੰ ਮੌਕਾ ਦਿੱਤਾ ਹੈ ਜੀ। ਨੇਹਾ ਜੀ।
ਭਾਈ ਲਾਲ ਚੰਦ ਜੀ।
ਭਾਈ ਲਾਲ ਚੰਦ ਜੀ। ਚਲੋ ਇਸੇ ਨਾਲ ਜੁੜਿਆ ਹੋਇਆ ਸਵਾਲ ਮੈਂ ਪੁੱਛਦਾ ਦੁਬਾਰਾ ਆਪ ਜੀ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਹੁਰਾ ਜੀ ਦਾ ਕੀ ਨਾਮ ਸੀ?
ਜੀ। ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਹੁਰਾ ਜੀ ਦਾ ਕੀ ਨਾਮ ਸੀ? ਜੀ ਪ੍ਰਜੋਤ ਸਿੰਘ ਜੀ।
ਭਾਈ ਲਾਲ ਚੰਦ ਜੀ।
ਬਿਲਕੁਲ। ਦੇਖੋ, ਕਈ ਵਾਰ ਕੀ ਹੁੰਦਾ ਹੈ, ਸਵਾਲ ਉਹੀ ਹੁੰਦੇ ਨੇ ਬਟ ਘੁਮਾ ਫਿਰਾ ਕੇ ਆ ਜਾਂਦੇ ਨੇ, ਆਪਾਂ ਉੱਥੇ ਕਨਫਿਊਜ਼ ਹੋ ਜਾਂਦੇ ਹਾਂ।
ਬਟ
ਤਾਂ ਕਨਫਿਊਜ਼ ਬਿਲਕੁਲ ਨਹੀਂ ਹੋਣਾ, ਸਵਾਲ ਨੂੰ ਬੜੇ ਹੀ ਧਿਆਨ ਨਾਲ ਸਮਝਣਾ। ਸਵਾਲ ਦੇ ਵਿੱਚ ਹੀ ਸਾਨੂੰ ਕਈ ਵਾਰ ਸਵਾਲ ਦਾ ਜਵਾਬ ਵੀ ਮਿਲ ਜਾਂਦਾ ਹੈ, ਤਾਂ ਸਵਾਲ ਨੂੰ ਬੜੇ ਧਿਆਨ ਨਾਲ ਸਮਝੋ, ਠੀਕ ਹੈ ਨਾ ਜੀ?
ਹਾਂਜੀ।
ਸੋ ਜਿਵੇਂ ਮੈਂ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਸੁਪਤਨੀ ਦੇ ਪਿਤਾ ਜੀ ਦਾ ਸਵਾਲ ਇਹ ਵੀ ਬਣ ਸਕਦਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਿਆਂ ਦੀ ਦਾਦੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਪਿਤਾ ਜੀ। ਬਿਲਕੁਲ ਜੀ।
ਠੀਕ ਹੈ ਨਾ? ਇਸ ਤਰੀਕੇ ਦਾ ਵੀ ਸਵਾਲ ਬਣ ਸਕਦਾ ਹੈ। ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਪੇਸ਼ਕਾਰੀ ਕਰਦੇ ਅਨੇਕ ਪ੍ਰਕਾਰ ਦੀ ਗਲਤੀਆਂ ਹੋ ਗਈਆਂ ਹੋਣਗੀਆਂ, ਸਾਡੀ ਗਲਤੀ ਸਾਡੇ ਧਿਆਨ 'ਚ ਜ਼ਰੂਰ ਲਿਆਓ, ਸੁਧਾਰ ਕਰਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਤੇ ਲੋਕੇਸ਼ਨ ਦੇ ਬਾਰੇ ਫਿਰ ਮੈਂ ਦੱਸਦਾ, ਬਹੁਤ ਹੀ ਜ਼ਿਆਦਾ ਪਿਆਰੀ ਹੈ ਔਰ ਇਸ ਲੋਕੇਸ਼ਨ ਤੇ ਪਹੁੰਚ ਕੇ ਵੀ ਆਪਾਂ ਇਤਿਹਾਸ ਨਾਲ ਜੁੜੇ ਹੋਏ ਸਵਾਲ ਜਵਾਬ ਜੀ ਨਾਲ ਸਾਂਝੇ ਕਰ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।